ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਅਰਸ਼ਦੀਪ ਸਿੰਘ ਦੀ ਆ। ਉਹ ਜੇਲ੍ਹ ਦੇ ਵਿੱਚ ਸਨ, ਪਰ ਉੱਥੋਂ ਵਾਪਸ ਨਹੀਂ ਸਨ ਆ ਪਾ ਰਹੇ। ਪਰਿਵਾਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹ ਜੇਲ੍ਹ ਵਿੱਚੋਂ ਬਾਹਰ ਆ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਰਾਜਨ ਦੀ ਆ। ਉਹ ਬਹੁਤ ਜ਼ਿਆਦਾ ਨਸ਼ਾ ਕਰਦੇ ਸਨ, ਕੰਮ ਤੇ ਵੀ ਨਹੀਂ ਸਨ ਜਾਂਦੇ ਔਰ ਘਰੋਂ ਬਾਹਰ ਹੀ ਰਹਿੰਦੇ ਸਨ ਔਰ ਦੇਰ ਰਾਤ ਤੱਕ ਘਰੋਂ ਵਾਪਸ ਆਉਂਦੇ ਸਨ। ਉਹਨਾਂ ਦੇ ਪਰਿਵਾਰ ਦੇ ਵੱਲੋਂ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਹੁਣ ਉਹਨਾਂ ਨੇ ਨਸ਼ਾ ਛੱਡ ਦਿੱਤਾ ਔਰ ਕੰਮ ਤੇ ਵੀ ਜਾਣ ਲੱਗੇ ਹਨ ਔਰ ਪੂਰੇ ਟਾਈਮ ਦੇ ਨਾਲ ਘਰ ਵਾਪਸ ਆਉਂਦੇ ਹਨ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਰਣਜੀਤ ਕੌਰ ਦੀ ਆ। ਉਹਨਾਂ ਦੇ ਦੰਦਾਂ ਵਿੱਚ ਅਤੇ ਉਹਨਾਂ ਦੀ ਛਾਤੀ ਵਿੱਚ ਬਹੁਤ ਜ਼ਿਆਦਾ ਪੇਨ ਹੋ ਰਹੀ ਸੀ। ਸਿਸਟਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਦਲਵੀਰ ਕੌਰ ਦੀ ਆ। ਸਿਸਟਰ ਜਿਸ ਜਗ੍ਹਾ ਜੌਬ ਕਰਦੇ ਸਨ, ਉੱਥੋਂ ਆਪਣੀ ਜੌਬ ਟ੍ਰਾਂਸਫਰ ਕਰਨਾ ਚਾਹੁੰਦੇ ਸਨ, ਪਰ ਹੋ ਨਹੀਂ ਸੀ ਪਾ ਰਹੀ। ਸਿਸਟਰ ਨੇ ਇੱਕ ਹਫ਼ਤੇ ਦੀ ਫਾਸਟਿੰਗ ਕੀਤੀ ਔਰ ਫਾਸਟਿੰਗ ਦੇ ਵਿੱਚ ਹੀ ਉਹਨਾਂ ਦੀ ਜੌਬ ਟ੍ਰਾਂਸਫਰ ਹੋ ਗਈ। ਇਸ ਗਵਾਹੀ ਦੇ ਲਈ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਭੈਣ ਭਾਈ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਹਮੇਸ਼ਾ ਡਰ ਲੱਗਿਆ ਰਹਿੰਦਾ ਹੈ ਕਿ ਸਾਥੋਂ ਬਹੁਤ ਸਾਰੇ ਪਾਪ ਹੋ ਗਏ ਨੇ, ਹੁਣ ਪਰਮੇਸ਼ਰ ਸਾਨੂੰ ਸਜ਼ਾ ਦੇਵੇਗਾ। ਸ਼ਾਇਦ ਸਾਥੋਂ ਕੋਈ ਪਾਪ ਹੋ ਗਏ ਨੇ ਜਿਸ ਕਰਕੇ ਖੁਦਾ ਸਾਡੀ ਆਵਾਜ਼ ਨਹੀਂ ਸੁਣਦਾ ਪਿਆ। ਅਸੀਂ ਪਾਪੀ ਹੈਗੇ ਹਾਂ, ਤਾਂ ਕਰਕੇ ਪਰਮੇਸ਼ਰ ਨੇ ਸਾਥੋਂ ਆਪਣਾ ਮੂੰਹ ਫੇਰ ਲਿਆ ਆ। ਸਾਡੀ ਜ਼ਿੰਦਗੀ 'ਚ ਇੰਨੇ ਕੁ ਜ਼ਿਆਦਾ ਪਾਪ ਹੈਗੇ ਨੇ ਕਿ ਪਰਮੇਸ਼ਰ ਹੁਣ ਸਾਡੇ ਵੱਲ ਕਦੇ ਵੀ ਨਹੀਂ ਤੱਕੇਗਾ। ਤਾਂ ਐਸੇ ਬਹੁਤ ਸਾਰੇ ਸਵਾਲ ਆ ਅਤੇ ਕੁਝ ਭੈਣਾਂ ਦੇ ਐਸੇ ਵੀ ਸਵਾਲ ਨੇ ਕਿ ਸਾਡੇ ਘਰ ਦੇ ਲੋਕ ਬੜੇ ਪਾਪੀ ਆ, ਅਸੀਂ ਇਹਨਾਂ ਲਈ ਦੁਆ ਵੀ ਨਹੀਂ ਕਰਦੇਗੇ ਕਿ ਕਿਤੇ ਪਰਮੇਸ਼ਰ ਇਹਨਾਂ ਨੂੰ ਸਜ਼ਾ ਨਾ ਦੇ ਦੇਵੇ।
ਜਾਂ ਫਿਰ ਕਾਫੀ ਭੈਣਾਂ ਐਸੀਆਂ ਵੀ ਕਹਿ ਦਿੰਦੀਆਂ ਕਿ ਸਾਡੇ ਘਰ ਦੇ ਲੋਕਾਂ ਦਾ ਵਿਸ਼ਵਾਸ ਐਸਾ ਆ, ਜਾਂ ਫਿਰ ਉਹ ਪਰਮੇਸ਼ਰ ਦੇ ਖਿਲਾਫ ਇੰਨਾ ਬੋਲਦੇ ਆ, ਸ਼ਾਇਦ ਉਹਨਾਂ ਦੇ ਬੋਲਣ ਦੇ ਕਰਕੇ, ਉਹਨਾਂ ਦੇ ਪਾਪਾਂ ਦੇ ਕਰਕੇ ਮੈਨੂੰ ਵੀ ਸਜ਼ਾ ਮਿਲ ਰਹੀ ਹੈ ਕਿ ਮੇਰੀ ਵੀ ਦੁਆ ਨਹੀਂ ਸੁਣੀ ਜਾ ਰਹੀ। ਤਾਂ ਕੁਝ ਪਾਪਾਂ ਦੇ ਬਾਰੇ ਐਸੇ ਸਵਾਲ ਸੀਗੇ ਕਿ ਖੁਦਾ ਪਾਪਾਂ ਦੀ ਸਜ਼ਾ ਦਿੰਦਾ ਆ, ਪਾਪਾਂ ਕਰਕੇ ਮੂੰਹ ਫੇਰ ਲੈਂਦਾ ਆ, ਪਰਮੇਸ਼ਰ ਪਾਪੀਆਂ ਨੂੰ ਛੱਡ ਦਿੰਦਾ ਆ, ਪਰਮੇਸ਼ਰ ਪਾਪੀਆਂ ਇਹ ਕਿਸੇ ਹੋਰ ਦੇ ਗੁਨਾਹਾਂ ਦੀ ਸਜ਼ਾ ਹੋਰ ਨੂੰ ਪਾ ਦਿੰਦਾ ਆ। ਤਾਂ ਕੁਝ ਐਸੇ ਸਵਾਲਾਂ ਦੇ ਜਵਾਬ ਦੇ ਲਈ ਅੱਜ ਅਸੀਂ ਕੁਝ ਵਚਨਾਂ ਨੂੰ ਪੜ੍ਹਾਂਗੇ। ਤਾਂ ਸਭ ਤੋਂ ਪਹਿਲਾਂ ਪਾਕ ਵਚਨ ਚੋਂ ਅਸੀਂ ਪੜ੍ਹਦੇ ਹਾਂ ਜ਼ਬੂਰ 103 ਉਹਦੀ 10 ਔਰ 11 ਨੰਬਰ ਆਇਤ ਨੂੰ। ਉਹਨੇ ਸਾਡੇ ਪਾਪਾਂ ਅਨੁਸਾਰ ਸਾਡੇ ਨਾਲ ਨਹੀਂ ਵਰਤਿਆ, ਨਾ ਸਾਡੀਆਂ ਬਦੀਆਂ ਅਨੁਸਾਰ ਸਾਨੂੰ ਬਦਲਾ ਦਿੱਤਾ। ਜਿੰਨਾ ਉੱਚਾ ਆਕਾਸ਼ ਧਰਤੀ ਉੱਤੋਂ ਹੈ, ਇੰਨੀ ਵੱਡੀ ਉਹਦੀ ਦਇਆ ਉਹਦੇ ਡਰਨ ਵਾਲਿਆਂ ਉੱਤੇ ਹੈ। ਹਾਲੇਲੂਇਆ। ਤਾਂ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ ਕਿ ਪਰਮੇਸ਼ਰ ਨੇ ਪਾਪੀਆਂ ਦੇ ਨਾਲ ਪਾਪੀਆਂ ਜਿਹਾ ਬਿਹੇਵ ਨਹੀਂ ਕੀਤਾ। ਸਾਨੂੰ ਆ ਲੱਗਦਾ ਕਿ ਅਸੀਂ ਪਾਪੀ ਹੈਗੇ ਆ ਤਾਂ ਕਰਕੇ ਖੁਦਾ ਨੇ ਸਾਨੂੰ ਛੱਡ ਦਿੱਤਾ। ਫਿਰ ਉਹ ਖੁਦਾ ਹੀ ਕਾਹਦਾ ਹੋਇਆ ਜਿਹੜਾ ਪਾਪੀਆਂ ਨੂੰ ਛੱਡ ਦੇਵੇ ਤੇ ਧਰਮੀਆਂ ਨੂੰ ਕਬੂਲ ਕਰੇ। ਅਸੀਂ ਜਾਣਦੇ ਹਾਂ ਕਲਾਮ 'ਚ ਲਿਖਿਆ ਕਿ ਜਦੋਂ ਮਸੀਹ ਯਿਸੂ ਨੂੰ ਧਰਤੀ ਤੇ ਭੇਜਿਆ ਗਿਆ, ਇਹ ਧਰਮੀ ਤਾਂ ਸਹਿਜ ਨਾਲ ਹੀ ਮੇਰੇ ਰਾਜ 'ਚ ਵੜ ਜਾਣਗੇ, ਉਹਨਾਂ ਨੇ ਤਾਂ ਧਰਮ ਨੂੰ ਜਾਣ ਲਿਆ ਆ, ਉਹਨਾਂ ਨੇ ਤਾਂ ਮੇਰੇ ਭੈ ਨੂੰ ਜਾਣ ਲਿਆ ਆ, ਉਹ ਤਾਂ ਰਾਜ 'ਚ ਵੜ ਹੀ ਜਾਣਗੇ। ਤੇ ਜਿਹੜੇ ਆਲਰੇਡੀ ਸਵਰਗ ਰਾਜ ਦੇ ਅਧਿਕਾਰੀ ਹੈਗੇ ਆ, ਕਹਿੰਦਾ ਮੈਂ ਉਹਨਾਂ ਲਈ ਕਿਉਂ ਆਵਾਂਗਾ, ਮੈਂ ਉਹਨਾਂ ਨੂੰ ਲੈਣ ਥੋੜ੍ਹੀ ਆਵਾਂਗਾ ਜਿਹੜੇ ਪਹਿਲਾਂ ਤੋਂ ਹੀ ਸਵਰਗ ਰਾਜ ਦੇ ਅਧਿਕਾਰੀ ਆ। ਕਹਿੰਦਾ ਪਰ ਮੈਂ ਧਰਤੀ ਤੇ ਇਸ ਲਈ ਭੇਜਿਆ ਗਿਆ ਤਾਂ ਜੋ ਮੈਂ ਪਾਪੀਆਂ ਨੂੰ ਚੁਣ ਲਿਆਵਾਂ, ਤਾਂ ਜੋ ਮੈਂ ਜਗਤ ਦੇ ਮੂਰਖਾਂ ਨੂੰ ਚੁਣ ਲਿਆਵਾਂ, ਤਾਂ ਜੋ ਮੈਂ ਪਾਪੀਆਂ ਨੂੰ ਪਾਪ ਤੋਂ ਛੁਡਾ ਕੇ ਇੱਕ ਨਵੀਂ ਰੋਸ਼ਨੀ, ਇੱਕ ਨਵਾਂ ਮੌਕਾ ਦੱਸਾਂ ਉਹਨਾਂ ਨੂੰ। ਇਸ ਲਈ ਖੁਦਾ ਜਦ ਕਹਿੰਦਾ ਕਿ ਮੈਂ ਪਾਪੀਆਂ ਲਈ ਆਇਆ, ਪਰਮੇਸ਼ਰ ਕਹਿੰਦਾ ਮੈਂ ਪਾਪੀਆਂ ਨੂੰ ਮੌਕਾ ਦਿੰਦਾ ਆ, ਫਿਰ ਅਸੀਂ ਕੌਣ ਹੁੰਦੇ ਆ ਇਹ ਗੱਲਾਂ ਕਹਿਣ ਵਾਲੇ ਕਿ ਖੁਦਾ ਸਾਨੂੰ ਸਜ਼ਾ ਦੇ ਰਿਹਾ ਹੈ ਕਿਉਂਕਿ ਅਸੀਂ ਪਾਪ ਕੀਤੇ ਆ। ਅਸੀਂ ਇਹ ਗੱਲ ਬੋਲਦੇ ਰਹਿੰਦੇ ਕਿ ਪਰਮੇਸ਼ਰ ਸਾਨੂੰ ਇਸ ਲਈ ਸਜ਼ਾ ਦੇ ਰਿਹਾ, ਸਾਡੇ ਪਾਪ ਬੜੇ ਘਿਨਾਉਣੇ ਆ, ਖੁਦਾ ਨੇ ਸਾਨੂੰ ਤਾਂ ਛੱਡ ਦਿੱਤਾ, ਅਸੀਂ ਪਾਪੀ ਬਣੇ ਆ। ਸਾਡੀ ਤਾਂ ਦੁਆ ਪਰਮੇਸ਼ਰ ਸੁਣਦਾ ਨਹੀਂ ਜੀ, ਤੁਸੀਂ ਸਾਡੇ ਲਈ ਕਰੋ ਕਿਉਂਕਿ ਅਸੀਂ ਤਾਂ ਪਾਪੀ ਹਾਂ, ਸਾਥੋਂ ਗਲਤੀਆਂ ਗੁਨਾਹ ਹੋ ਜਾਂਦੇ ਆ। ਐਸਾ ਸੰਸਾਰ 'ਚ ਕੋਈ ਨਹੀਂ ਹੈ ਜਿੱਥੋਂ ਕੋਈ ਪਾਪ ਨਾ ਹੁੰਦਾ ਹੋਵੇ। ਧੰਨ ਆ ਉਹ ਪਰਮੇਸ਼ਰ, ਐਸਾ ਕੋਈ ਮਨੁੱਖ ਧੰਨ ਨਹੀਂ ਹੈ ਕਿ ਜਿਹੜਾ ਕਹੇ ਵੀ ਮੈਂ ਧੰਨ ਆ, ਪਰ ਧੰਨ ਉਹ ਪਰਮੇਸ਼ਰ ਆ ਜਿਹੜਾ ਦਇਆਵਾਨ ਆ। ਔਰ ਉਹਦੀ ਦਇਆ ਕਿੰਨੀ ਵੱਡੀ ਆ, ਕਹਿੰਦਾ ਜਿੰਨਾ ਆਕਾਸ਼ ਧਰਤੀ ਤੋਂ ਦੂਰ ਆ। ਆਕਾਸ਼ ਅਤੇ ਧਰਤੀ ਦੀ ਦੂਰੀ ਅਸੀਂ ਵੇਖ ਵੀ ਨਹੀਂ ਸਕਦੇ। ਸਾਨੂੰ ਇਹ ਉੱਪਰ ਦੇਖਦੇ ਤਾਂ ਸਾਨੂੰ ਇਹ ਲੱਗਦਾ ਵੀ ਆਹ ਤਾਂ ਰੱਬ ਖੜਿਆ ਆ, ਪਰ ਆਕਾਸ਼ ਤੇ ਧਰਤੀ ਦੀ ਦੂਰੀ ਕਿੰਨੀ ਜ਼ਿਆਦਾ ਆ ਨਾ, ਸਾਡੇ ਮਿਣਨ ਤੋਂ ਬਾਹਰ ਆ, ਸਾਡੇ ਮੇਜ਼ਰਿੰਗ ਤੋਂ ਬਾਹਰ ਆ। ਆਕਾਸ਼ ਤੇ ਧਰਤੀ ਕਿੰਨਾ ਦੂਰ ਆ ਇੱਕ ਦੂਸਰੇ ਤੋਂ। ਉਸੇ ਤਰ੍ਹਾਂ ਇੰਨੀ ਜ਼ਿਆਦਾ ਵੱਡੀ ਖੁਦਾ ਦੀ ਦਇਆ ਆ ਧਰਤੀ ਤੇ ਰਹਿਣ ਵਾਲਿਆਂ ਦੇ ਲਈ, ਔਰ ਖਾਸ ਕਰਕੇ ਉਹਨਾਂ ਦੇ ਲਈ ਜਿਹੜੇ ਖੁਦਾ ਦੇ ਡਰ ਭੈ ਨੂੰ ਮੰਨਦੇ ਆ।
ਅਸੀਂ ਕੀ ਕਰਦੇ ਹਾਂ? ਸਾਥੋਂ ਗੁਨਾਹ ਹੋ ਜਾਂਦੇ, ਐਟਲੀਸਟ ਸਾਡੇ ਅੰਦਰ ਇੱਕ ਪਸ਼ਚਾਤਾਪ ਤਾਂ ਹੈ ਵੀ ਹਾਂ, ਸਾਥੋਂ ਗੁਨਾਹ ਹੋ ਗਿਆ, ਹਾਂ, ਸਾਥੋਂ ਗਲਤੀ ਹੋ ਗਈ ਆ, ਹਾਂ ਵੀ ਸਾਥੋਂ ਪਾਪ ਹੋ ਗਏ ਸੀ, ਅੱਜ ਖੁਦਾ ਮੈਂ ਤੇਰੇ ਅੱਗੇ ਸੱਚਾ ਇਕਰਾਰ ਕਰਨ ਆਇਆ, ਤੂੰ ਮੇਰੇ ਪਾਪਾਂ ਤੋਂ ਬਖਸ਼ ਕੇ ਮੈਨੂੰ ਸ਼ਮਾ ਕਰ ਦੇ, ਮੈਨੂੰ ਬਚਾ ਲਾ। ਧੰਨ ਉਹ ਲੋਕ ਆ ਜਿਨ੍ਹਾਂ ਦਾ ਪਰਮੇਸ਼ਰ ਯਹੋਵਾ ਆ। ਲੋਕ ਧੰਨ ਤਾਂ ਨਹੀਂ ਹੈਗੇ ਕਿਉਂਕਿ ਲੋਕ ਪੈਦਾ ਹੀ ਧੰਨ ਹੋਏ ਸੀ, ਪਰ ਅਸੀਂ ਧੰਨ ਉਦੋਂ ਹੁੰਨੇ ਆ ਜਦੋਂ ਯਹੋਵਾ ਸਾਡੇ ਵੱਲ ਆ। ਜਦ ਤੱਕ ਯਹੋਵਾ ਸਾਡੇ ਵੱਲ ਨਹੀਂ ਆ, ਅਸੀਂ ਕੱਖ ਵੀ ਨਹੀਂ ਹੈਗੇ। ਔਰ ਕਲਾਮ 'ਚ ਲਿਖਿਆ, ਧੰਨ ਨੇ ਉਹ ਲੋਕ ਜਿਨ੍ਹਾਂ ਦਾ ਪਰਮੇਸ਼ਰ ਯਹੋਵਾ ਆ। ਧੰਨ ਆ ਉਹ ਲੋਕ ਜਿਨ੍ਹਾਂ ਉੱਤੇ ਖੁਦਾ ਦਇਆ ਕਰਦਾ ਆ। ਔਰ ਸੱਚਮੁੱਚ ਧੰਨ ਆ ਉਹ ਪਰਮੇਸ਼ਰ ਜਿਹਦੀ ਦਇਆ ਆਕਾਸ਼ ਅਤੇ ਧਰਤੀ ਦੀ ਦੂਰੀ ਜਿੰਨੀ ਆ, ਔਰ ਇੰਨੀ ਵੱਡੀ ਦਇਆ ਸਾਡੇ ਸੋਚਣ, ਮਿਣਨ, ਕਹਿਣ ਤੋਂ ਬਾਹਰ ਦੀ ਆ। ਔਰ ਫਿਰ ਵੀ ਯਹੋਵਾ ਦੇ ਵਿਸ਼ਵਾਸ ਰੱਖਣ ਵਾਲੇ ਕਹਿੰਦੇ ਆ ਵੀ ਯਹੋਵਾ ਨੇ ਸਾਡੇ ਪਾਪ ਵੇਖ ਕੇ ਸਾਥੋਂ ਮੂੰਹ ਫੇਰ ਲਿਆ ਆ। ਫਿਰ ਵੀ ਯਹੋਵਾ ਦਾ ਡਰ ਭੈ ਮੰਨਣ ਵਾਲੇ ਕਹਿੰਦੇ ਆ ਵੀ ਯਹੋਵਾ ਪਰਮੇਸ਼ਰ ਸਾਨੂੰ ਸਾਡੇ ਪਾਪਾਂ ਦੀ ਸਜ਼ਾ ਦੇ ਰਿਹਾ ਆ। ਉਹ ਸਾਨੂੰ ਸਾਡੇ ਪਾਪਾਂ ਦੀ ਸਜ਼ਾ ਦੇ ਤਾਂ ਨਹੀਂ ਰਿਹਾ, ਪਰ ਇੱਕ ਸਮਾਂ ਆਵੇਗਾ ਜਦੋਂ ਦੇਵੇਗਾ। ਪਰ ਹਜੇ ਉਹ ਸਮਾਂ ਆਇਆ ਨਹੀਂ ਹੈਗਾ ਜਦੋਂ ਪਾਪਾਂ ਦੀ ਸਜ਼ਾ ਦੇਵੇ। ਪਾਪਾਂ ਦੀ ਸਜ਼ਾ ਦੇ ਲਈ ਕਿਆਮਤ ਦੇ ਦਿਨ ਤੋਂ ਬਾਅਦ ਨਿਆਂ ਦਾ ਦਿਨ ਆਵੇਗਾ, ਜਿਸ ਦਿਨ ਅਸੀਂ ਸਾਰੇ ਹੀ ਪਰਮੇਸ਼ਰ ਦੇ ਸਿੰਘਾਸਨ ਦੇ ਸਾਹਮਣੇ ਖੜ੍ਹੇ ਹੋਵਾਂਗੇ ਔਰ ਉਸ ਨਿਆਂ ਦੇ ਦਿਨ ਤੋਂ ਬਾਅਦ ਅਸੀਂ ਸਿੱਟੇ ਜਾਵਾਂਗੇ ਨਰਕ ਦੇ ਵਿੱਚ, ਅਸੀਂ ਸਿੱਟੇ ਜਾਵਾਂਗੇ ਸਵਰਗ ਦੇ ਵਿੱਚ। ਇਹ ਡਿਸਾਈਡ ਕਰਨਗੇ ਸਾਡੇ ਕਰਮ ਕਾਂਡ, ਸਾਡੇ ਪਾਪ, ਸਾਡੇ ਪੁੰਨ, ਸਾਡੇ ਅੱਛੇ ਕਰਮ, ਸਾਡੇ ਬੁਰੇ ਕਰਮ। ਇਹ ਡਿਸਾਈਡ ਕਰਨਗੇ ਕਿ ਅਸੀਂ ਸਵਰਗ ਜਾਵਾਂਗੇ ਜਾਂ ਫਿਰ ਨਰਕ ਜਾਵਾਂਗੇ। ਪਰ ਹਜੇ ਖੁਦਾ ਸਾਨੂੰ ਸਾਡੇ ਕਿਸੇ ਵੀ ਪਾਪ ਦੀ ਸਜ਼ਾ ਨਹੀਂ ਦੇ ਰਿਹਾ। ਕਹਿੰਦਾ ਕਿਉਂਕਿ ਕਲਾਮ 'ਚ ਲਿਖਿਆ ਕਿ ਉਹਨੇ ਸਾਡੇ ਨਾਲ ਸਾਡੇ ਪਾਪਾਂ ਦੇ ਅਨੁਸਾਰ ਵਰਤਿਆ ਹੀ ਨਹੀਂ। ਸਾਡੇ ਪਾਪ ਬਹੁਤ ਜ਼ਿਆਦਾ ਵਧੇਰੇ ਅਤੇ ਘਿਨਾਉਣੇ ਸੀ, ਪਰ ਕਹਿੰਦਾ ਉਹਨੇ ਸਾਡੇ ਨਾਲ ਸਾਡੇ ਪਾਪਾਂ ਦੇ ਅਨੁਸਾਰ ਨਹੀਂ ਵਰਤਿਆ ਤੇ ਨਾ ਹੀ ਸਾਡੇ ਨਾਲ ਸਾਡੀਆਂ ਬਦੀਆਂ ਦੇ ਅਨੁਸਾਰ ਵਰਤਿਆ। ਹੁਣ ਜੇ ਅਸੀਂ ਵੇਖੀਏ ਵੀ ਨੂਹ ਨਬੀ ਤੋਂ ਬਾਅਦ ਕੀ ਲੋਕਾਂ ਨੇ ਕਿੰਨੇ ਸਾਰੇ ਪਾਪ ਕੀਤੇ। ਨੂਹ ਤੋਂ ਪਹਿਲਾਂ ਖੁਦਾ ਨੇ ਧਰਤੀ ਦਾ ਨਾਸ਼ ਕੀਤਾ, ਪਰ ਫਿਰ ਵੀ ਉਹਨੇ ਆਪਣੀ ਦਇਆ ਵਿਖਾਈ ਨੂਹ ਦੇ ਪਰਿਵਾਰ ਨੂੰ ਅਤੇ ਬਹੁਤ ਸਾਰੇ ਜਾਨਵਰਾਂ ਨੂੰ ਬਚਾ ਕੇ। ਨੂਹ ਤੋਂ ਬਾਅਦ ਫਿਰ ਤੋਂ ਪਾਪ ਆਏ, ਫਿਰ ਤੋਂ ਉਹਨੇ ਉਹਨਾਂ ਨੂੰ ਥੋੜ੍ਹੀ ਦੇਰ ਦੇ ਲਈ ਇਜ਼ਰਾਈਲ ਨੂੰ ਮਿਸਰ ਦੀ ਗੁਲਾਮੀ 'ਚ ਕਰ ਦਿੱਤਾ, ਪਰ ਛੱਡਿਆ ਨਹੀਂ, ਪਰ ਉਹ ਆਪ ਉਹਨਾਂ ਨੂੰ ਬਚਾ ਕੇ ਲੈ ਕੇ ਆਇਆ। ਇਜ਼ਰਾਈਲ ਨੇ ਥਾਂ ਥਾਂ ਤੇ ਉਹਦੇ ਖਿਲਾਫ ਬੋਲਿਆ, ਪਰ ਉਹਨੇ ਫਿਰ ਵੀ ਨਹੀਂ ਛੱਡਿਆ। ਉਹਨੇ ਉਹਨੂੰ ਵਾਅਦੇ ਦੀ ਧਰਤੀ ਤੇ ਪਹੁੰਚਾ ਕੇ ਹੀ ਮੰਨਿਆ। ਫਿਰ ਵੀ ਉਹਨੇ ਆਪਣੇ ਨਬੀਆਂ ਦੇ ਦੁਆਰਾ ਸਿੱਖਿਆ ਦੇਣੀ ਸ਼ੁਰੂ ਕੀਤੀ। ਬਹੁਤ ਵਾਰ ਖੁਦਾ ਦਾ ਮੰਦਰ ਢਾਇਆ ਗਿਆ, ਸੁਲੇਮਾਨ ਦੇ ਵੱਲੋਂ ਬਣਾਏ ਗਏ ਜਗਵੇਦੀਆਂ ਢਾਹ ਦਿੱਤੀਆਂ ਗਈਆਂ। ਬਹੁਤ ਵਾਰ ਉਹਨਾਂ ਦੀਆਂ ਜਗਵੇਦੀਆਂ ਨੂੰ ਢਾਹ ਕੇ ਉੱਥੇ ਮੂਰਤੀਆਂ ਰੱਖ ਦਿੱਤੀਆਂ ਗਈਆਂ, ਪਰ ਫਿਰ ਵੀ ਖੁਦਾ ਨੇ ਦਇਆ ਕਰ ਕਰਕੇ, ਰਹਿਮ ਕਰ ਕਰਕੇ, ਤਰਸ ਕਰ ਕਰਕੇ ਉਸ ਕੌਮ ਨੂੰ ਬਚਾਉਣ ਦੇ ਲਈ ਐਫਰਟ ਕੀਤੇ। ਉਸ ਤੋਂ ਬਾਅਦ ਵੀ ਸੰਸਾਰ ਦੇ ਪਾਪ ਵੱਧਦੇ ਫੈਲਦੇ ਗਏ। ਫਿਰ ਵੀ ਖੁਦਾ ਨੇ ਕੀ ਕੀਤਾ? ਆਪਣੇ ਪਿਆਰੇ ਪੁੱਤਰ ਨੂੰ ਸੰਸਾਰ 'ਚ ਭੇਜਿਆ ਤੇ ਸਾਰੇ ਸੰਸਾਰ ਦੇ ਪਾਪ ਨੂੰ ਕਿਹਾ ਕਿ ਚੁੱਕ ਲਾ, ਹੁਣ ਆਉਣ ਵਾਲੇ ਸਮੇਂ 'ਚ ਪਾਪ ਨਾ ਕਰਨ। ਪਰ ਉਹਦੇ ਜਾਣ ਤੋਂ ਬਾਅਦ ਵੀ ਪਾਪ ਚੱਲ ਰਹੇ ਆ। ਅਗਰ ਖੁਦਾ ਕ੍ਰੋਧਵਾਨ ਹੁੰਦਾ ਨਾ, ਤੇ ਧਰਤੀ ਕਦੋਂ ਦੀ ਨਾਸ਼ ਹੋ ਜਾਂਦੀ।
ਅਸੀਂ ਕਹਿੰਦੇ ਕਰੋੜਾਂ ਵਾਰ, ਖੁਦਾ ਨੇ ਕਰੋੜਾਂ ਦੇ ਵੀ 10,000 ਗੁਣਾ ਵੱਧ ਵਾਰ ਸਾਡੇ ਪਾਪ ਮਾਫ ਕਰ ਦਿੱਤੇ ਆ। ਕਰੋੜਾਂ ਨੂੰ ਵੀ ਹਜ਼ਾਰ ਗੁਣਾ ਕਰ ਲਓ, ਫਿਰ ਇੰਨੇ ਜ਼ਿਆਦਾ ਵਾਰ ਖੁਦਾ ਨੇ ਸਾਡੇ ਪਾਪ ਮਾਫ ਕਰੇ ਆ। ਅਗਰ ਉਹ ਸਜ਼ਾ ਦੇਣੀ ਚਾਹੁੰਦਾ ਤਾਂ ਹੁਣ ਤੱਕ ਧਰਤੀ ਫਿਰ ਤੋਂ ਵੀਰਾਨ, ਬੇਡੋਲ ਅਤੇ ਬੰਜਰ ਹੋਣੀ ਸੀ। ਇਸ ਲਈ ਖੁਦਾ ਸਾਡੇ ਗੁਨਾਹਾਂ ਦੀ ਸਜ਼ਾ ਹਜੇ ਤਾਂ ਨਹੀਂ ਦੇ ਰਿਹਾ, ਕਿਉਂਕਿ ਦੇਖੋ ਅਸੀਂ ਪੜ੍ਹਦੇ ਹਾਂ ਵਚਨ 'ਚ ਲਿਖਿਆ, ਅੱਛਾ ਅਗਰ ਸਾਨੂੰ ਇਹ ਲੱਗਦਾ ਵੀ ਪੁਰਾਣਾ ਨਿਯਮ ਆ ਤਾਂ ਨਵੇਂ ਨਿਯਮ ਦੇ ਅਨੁਸਾਰ ਵੀ ਅਸੀਂ ਪੜ੍ਹਦੇ ਹੈਗੇ ਆ। ਵਚਨ 'ਚ ਲਿਖਿਆ ਪਰਮੇਸ਼ਰ ਨੇ ਮੱਤੀ ਨੂੰ ਪੁਕਾਰਿਆ, ਪਰਮੇਸ਼ਰ ਨੇ ਯੱਕੀ ਦੇ ਘਰ ਵਿੱਚ ਆਪਣਾ ਵਸੇਬਾ ਕੀਤਾ। ਖੁਦਾ ਚੁੰਗੀ ਲੈਣ ਵਾਲਿਆਂ ਦੇ ਨਾਲ ਬੈਠ ਕੇ ਖਾਣਾ ਖਾ ਕੇ ਗਿਆ। ਜਿਨ੍ਹਾਂ ਨੇ ਉਹਦੇ ਤੇ ਠੱਠਾ ਕੀਤਾ, ਉਹਦੇ ਮੂੰਹ ਤੇ ਥੁੱਕਿਆ, ਉਹਦੇ ਮੂੰਹ ਤੇ ਥੱਪੜ ਲਗਾਏ, ਉਹਦੇ ਖਿਲਾਫ ਝੂਠੀਆਂ ਗਵਾਹੀਆਂ ਦਿੱਤੀਆਂ, ਜਿਹਨੇ ਉਹਦੀ ਬੱਖੀ 'ਚ ਭਾਲਾ ਮਾਰਿਆ, ਜਿਹਨੇ ਉਹਨੂੰ ਸਿਰਕਾ ਦਿੱਤਾ, ਖੁਦਾ ਨੇ ਉਹਨਾਂ ਸਾਰਿਆਂ ਦੇ ਗੁਨਾਹਾਂ ਦੇ ਲਈ ਤੌਬਾ ਦੀ ਪ੍ਰਾਰਥਨਾ ਕੀਤੀ ਅਤੇ ਉਹਨਾਂ ਸਾਰਿਆਂ ਨੂੰ ਖਿਮਾ ਕੀਤਾ। ਉਸ ਤੋਂ ਪਹਿਲਾਂ ਖੁਦਾ ਨੇ ਵਿਭਚਾਰਨ ਔਰਤ ਨੂੰ, ਜਿਹੜੀ ਸ਼ਰੇਆਮ ਵਿਭਚਾਰ ਕਰਦੀ ਫੜੀ ਗਈ ਸੀ, ਉਹਦੇ ਤੇ ਦਇਆ ਕੀਤੀ। ਕਨਾਨੀ ਔਰਤ ਦੇ ਉੱਤੇ ਦਇਆ ਕੀਤੀ, ਸਾਮਰੀਆ ਔਰਤ ਦੇ ਉੱਤੇ ਦਇਆ ਕੀਤੀ, ਬਿਮਾਰਾਂ ਉੱਤੇ ਰਹਿਮ ਕੀਤਾ। ਹਰ ਇੱਕ ਉਸ ਪਰਸਨ ਜਿਹਦੇ ਤੇ ਪਾਪ ਦੇ ਕਰਕੇ ਉਹਦੇ ਤੇ ਰੋਗ ਆਏ ਸੀ, ਹਰ ਇੱਕ ਨੂੰ ਉਸ ਨੂੰ ਚੰਗਾ ਕੀਤਾ। ਉਹਨੇ ਨਹੀਂ ਵੇਖਿਆ ਕਿ ਆਪਦੇ ਪਾਪਾਂ ਦੀ ਸਜ਼ਾ ਭੋਗ ਰਹੇ ਨੇ ਜਾਂ ਪਾਪਾਂ ਦੇ ਕਰਕੇ ਇਹਨਾਂ ਤੇ ਰੋਗ ਆ ਜਾਂ ਕਿਸ ਵਜ੍ਹਾ ਕਰਕੇ ਆ ਜਾਂ ਕਿਉਂ ਕਿਸ ਵੀ ਕਰਕੇ ਆ, ਮਤਲਬ ਕੋਈ ਵੀ ਉਹਨੇ ਸਵਾਲ ਜਵਾਬ ਨਹੀਂ ਕੀਤਾ ਕਿ ਕਿਉਂ ਪਾਪ ਆ, ਕਿੰਨੇ ਪਾਪ ਆ, ਕਾਹ ਤੋਂ ਪਾਪ ਆ, ਕਿੰਨੇ ਸਾਲਾਂ ਤੋਂ ਪਾਪ ਆ, ਕੀ ਕਾਰਨ ਸੀਗਾ, ਕੁਛ ਨਹੀਂ ਉਹਨੇ ਪੁੱਛਿਆ, ਪਰ ਉਹਨੇ ਹਰ ਇੱਕ ਦੇ ਉੱਤੇ ਰਹਿਮ ਹੀ ਕੀਤਾ। ਇਸ ਲਈ ਜਾਣ ਲਵੋ, ਸਮਝ ਲਵੋ, ਬੁੱਝ ਲਵੋ ਕਿ ਯਹੋਵਾ ਸਾਡਾ ਪਰਮੇਸ਼ਰ ਸਜ਼ਾ ਦੇਣ ਵਾਲਾ, ਕ੍ਰੋਧ ਕਰਨ ਵਾਲਾ, ਨਾਸ਼ ਕਰਨ ਵਾਲਾ ਪਰਮੇਸ਼ਰ ਨਹੀਂ ਆ। ਉਹਦੇ 'ਚ ਕ੍ਰੋਧ ਵੀ ਹੈ, ਉਹਦੇ 'ਚ ਵੀ ਸਜ਼ਾ ਵੀ ਹੈ ਔਰ ਉਹ ਨਾਸ਼ ਵੀ ਕਰਦਾ ਆ, ਪਰ ਆਪਣੇ ਧੀਆਂ ਪੁੱਤਰਾਂ ਨੂੰ ਨਹੀਂ। ਉਹਦਾ ਕ੍ਰੋਧ ਭੜਕਦਾ ਆ ਸਾਡੇ ਵੈਰੀਆਂ ਦੇ ਵਿਰੁੱਧ, ਉਹ ਨਾਸ਼ ਕਰਦਾ ਆ ਸ਼ੈਤਾਨ ਦੀਆਂ ਸ਼ਕਤੀਆਂ ਦਾ, ਉਹ ਭਸਮ ਕਰ ਦਿੰਦਾ ਆ ਦੁਸ਼ਟ ਆਤਮਾਵਾਂ ਨੂੰ, ਪਰ ਫਤਿਹਮੰਦ ਕਰਦਾ ਆਪਣੇ ਧੀਆਂ ਪੁੱਤਰਾਂ ਨੂੰ, ਪਾਪ ਮਾਫ ਕਰਦਾ ਆਪਣੇ ਧੀਆਂ ਪੁੱਤਰਾਂ ਦੇ, ਰਹਿਮ ਕਰਦਾ ਆਪਣੇ ਲੋਕਾਂ ਦੇ ਉੱਤੇ, ਬਖਸ਼ ਦਿੰਦਾ ਆ ਆਪਣੇ ਵਿਸ਼ਵਾਸ ਕਰਨ ਵਾਲਿਆਂ ਦੇ ਉੱਤੇ ਔਰ ਆਪਣਾ ਡਰ ਭੈ ਮੰਨਣ ਵਾਲਿਆਂ ਦੇ ਉੱਤੇ ਉਹ ਆਪਣੀ ਆਕਾਸ਼ ਨਾਲੋਂ ਵੀ ਵੱਡੀ ਦਇਆ ਨੂੰ ਦਿੰਦਾ ਆ। ਉਹ ਯਹੋਵਾ, ਉਹ ਪਰਮੇਸ਼ਰ ਕੋਈ ਡਰਾਉਣ ਵਾਲਾ ਪਰਮੇਸ਼ਰ ਨਹੀਂ ਆ, ਉਹ ਦਇਆ ਵਾਲਾ ਪਰਮੇਸ਼ਰ ਆ। ਉਹ ਸਜ਼ਾ ਦੇਣ ਵਾਲਾ ਖੁਦਾ ਨਹੀਂ, ਪਰ ਰਹਿਮ ਕਰਨ ਵਾਲਾ ਖੁਦਾ ਆ। ਅੱਜ ਅਸੀਂ ਸਭ ਹੀ ਜਿਨ੍ਹਾਂ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਹਾਂ ਖੁਦਾ ਤੂੰ ਖਿਮਾ ਕਰਦਾ, ਕਲਾਮ 'ਚ ਲਿਖਿਆ ਅਗਰ ਧਰਮੀ 7 ਵਾਰ ਵੀ ਗਿਰੇ ਤਾਂ ਖੁਦਾ ਸੱਤੇ ਵਾਰ ਹੀ ਉਹਨੂੰ ਉਠਾਉਂਦਾ ਆ। ਤੇ ਜੇ ਅੱਜ ਅਸੀਂ ਵੇਖ ਲਿਆ ਇਸ ਚੀਜ਼ ਨੂੰ, ਮੰਨ ਲਿਆ ਪਰਮੇਸ਼ਰ ਦੀ ਇਸ ਮੌਜ ਨੂੰ ਕਿ ਹਾਂ ਖੁਦਾ ਤੂੰ ਕਿੰਨਾ ਭਲਾ ਆ, ਤੂੰ ਕਿੰਨਾ ਦਇਆਵਾਨ ਆ, ਤੇਰੀ ਦਇਆ ਕਿੰਨੀ ਵੱਡੀ ਆ, ਤੇ ਅੱਜ ਮੈਂ ਆਪਣੇ ਗੁਨਾਹਾਂ ਨੂੰ ਜਾਣ ਲਿਆ ਆ, ਤਾਂ ਆਓ ਇਸ ਆਖਰੀ ਵਚਨ ਦੇ ਨਾਲ ਆਪਣੇ ਪਾਪਾਂ ਦਾ ਇਕਰਾਰ ਕਰਦੇ ਹਾਂ। ਪਹਿਲਾ ਯੋਹੰਨਾ ਉਹਦੇ 1 ਨੰਬਰ ਅਧਿਆਇ ਦੀ 9 ਔਰ 10 ਨੰਬਰ ਆਇਤ ਨੂੰ, ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ ਤਾਂ ਉਹ ਵਫਾਦਾਰ ਤੇ ਧਰਮੀ ਹੈ, ਤਾਂ ਜੋ ਸਾਡੇ ਪਾਪਾਂ ਨੂੰ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਜੇ ਅਸੀਂ ਆਖੀਏ ਕਿ ਅਸੀਂ ਪਾਪ ਨਹੀਂ ਕੀਤਾ ਤਾਂ ਉਹਨੂੰ ਝੂਠਾ ਬਣਾਉਂਦੇ ਹਾਂ ਅਤੇ ਉਹਦਾ ਵਚਨ ਸਾਡੇ ਵਿੱਚ ਨਹੀਂ ਹੈ। ਹਾਲੇਲੂਇਆ।
ਪਹਿਲੀ ਗੱਲ ਤਾਂ ਇਹ ਆ ਕਿ ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਪਹਿਲੇ ਉਹ ਜਿਨ੍ਹਾਂ ਤੋਂ ਅਗਰ ਇੱਕ ਮੱਖੀ ਵੀ ਮਰ ਜਾਂਦੀ ਆ ਤਾਂ ਉਹਦਾ ਅਫਸੋਸ ਕਰਦੇ ਆ ਕਿ ਮੈਥੋਂ ਪਾਪ ਹੋ ਗਿਆ। ਔਰ ਕੁਛ ਐਸੇ ਕਿ ਬੰਦਾ ਮਾਰ ਕੇ ਵੀ ਕਹਿ ਦਿੰਦੇ ਵੀ ਇਹ ਕਿੱਡੀ ਕੁ ਗੱਲ ਸੀ, ਵੀ ਇਹ ਕੋਈ ਪਾਪ ਥੋੜ੍ਹੀ ਆ, ਅਸੀਂ ਤਾਂ ਆਪਣਾ ਬਦਲਾ ਲਿਆ ਆ, ਉਹਨੇ ਸਾਡੇ ਨਾਲ ਬੁਰਾ ਕੀਤਾ ਸੀ, ਉਹਦਾ ਬਦਲਾ ਲੈ ਲਿਆ ਆ। ਹੁਣ ਅਸੀਂ ਕਿਸ ਕੈਟਾਗਰੀ 'ਚ ਆਉਂਦੇ ਹਾਂ, ਪਹਿਲਾਂ ਆਪਣੇ ਆਪ ਨੂੰ ਜੱਜ ਕਰੋ। ਫਸਟ ਕਿ ਅਸੀਂ ਗੁਨਾਹ ਕੀਤੇ, ਅਸੀਂ ਤੌਬਾ ਕਰ ਲਈਏ। ਤਾਂ ਕਲਾਮ ਕਹਿੰਦਾ ਐਸੇ ਲੋਕਾਂ ਦੇ ਲਈ ਹਜ਼ਾਰ ਰਾਸਤੇ ਖੁੱਲ੍ਹੇ ਪਏ ਨੇ, ਜਿਹੜਾ ਆਪਣੇ ਇੱਕ ਛੋਟੇ ਜਿਹੇ ਗੁਨਾਹ ਨੂੰ, ਕਲਾਮ 'ਚ ਲਿਖਿਆ, ਜੇ ਤੂੰ ਆਪਣੇ ਭਰਾ ਨੂੰ ਮੂਰਖ ਵੀ ਕਵੇਂ ਤਾਂ ਤੂੰ ਸਜ਼ਾ ਦਾ ਹੱਕਦਾਰ ਹੈ। ਜੇ ਕੋਈ ਇਹ ਵੀ ਸਮਝੇ ਕਿ ਹਾਂ ਖੁਦਾ ਮੈਨੂੰ ਸ਼ਮਾ ਕਰ, ਮੈਂ ਉਸ ਵੇਲੇ ਉਹਨੂੰ ਮੂਰਖ ਕਿਹਾ ਸੀ, ਤਾਂ ਮੈਂ ਉਹ ਗਲਤੀ ਕੀਤੀ ਆ, ਮੈਥੋਂ ਉਹ ਪਾਪ ਹੋ ਗਿਆ, ਮੈਨੂੰ ਸ਼ਮਾ ਕਰ। ਤਾਂ ਖੁਦਾ ਕਹਿੰਦਾ ਜਿਹੜਾ ਸੱਚੇ ਦਿਲ ਦੇ ਨਾਲ ਇਕਰਾਰ ਕਰੇ ਤਾਂ ਪਰਮੇਸ਼ਰ ਵਫਾਦਾਰ ਔਰ ਧਰਮੀ ਆ ਕਿ ਉਹਨੂੰ ਉਹਦੇ ਸਾਰੇ ਪਾਪ, ਉਹਦੇ ਸਾਰੇ ਕੁਧਰਮ ਤੋਂ ਸ਼ੁੱਧ ਕਰ ਦੇਵੇਗਾ। ਪਰ ਕੁਛ ਐਸੇ ਨੇ ਜਿਹੜੇ ਖੁਦਾ ਦੇ ਨਾਮ ਦੇ ਖਿਲਾਫ ਵੀ ਪਾਪ ਕਰੀ ਜਾਂਦੇ ਆ, ਪਰਮੇਸ਼ਰ ਦੇ ਵਿਰੁੱਧ ਵੀ ਬੋਲੀ ਜਾਂਦੇ ਆ, ਔਰ ਪਰਮੇਸ਼ਰ ਦੇ ਕਲਾਮ ਨੂੰ ਤਾਂ ਛੱਡੋ, ਪਰਮੇਸ਼ਰ ਦੇ ਡਰ ਨੂੰ ਵੀ ਨਹੀਂ ਮੰਨਦੇ। ਅਸੀਂ ਬਹੁਤੇ ਤਾਂ ਵਚਨ ਤੋਂ ਹੀ ਡਰ ਜਾਂਦੇ ਆ, ਪਰ ਬਹੁਤੇ ਐਸੇ ਆ ਜਿਹੜੇ ਪਰਮੇਸ਼ਰ ਤੋਂ ਵੀ ਨਹੀਂ ਡਰਦੇ। ਤਾਂ ਉਹ ਬਾਅਦ 'ਚ ਕਹਿੰਦੇ ਅਸੀਂ ਕੀ ਕੀਤਾ, ਸਾਡੇ ਵਰਗਾ ਬੰਦਾ ਹੀ ਹੈ ਨਹੀਂ, ਅਸੀਂ ਤਾਂ ਕਦੇ ਮਾੜਾ ਹੀ ਨਹੀਂ ਸੋਚਿਆ, ਅਸੀਂ ਤਾਂ ਕਦੇ ਕਿਸੇ ਬਾਰੇ ਬੁਰਾ ਸੋਚਿਆ ਹੀ ਨਹੀਂ, ਅਸੀਂ ਤਾਂ ਕਦੇ ਕਿਸੇ ਨਾਲ, ਮਤਲਬ ਬਹੁਤ ਐਸੇ ਜੋ ਆਪਣੇ ਆਪ ਵਿੱਚ ਬੜੇ ਖੁਸ਼ ਨੇ, ਬੜੇ ਸੈਲਫ ਆਬਸੈਸਡ ਨੇ, ਜਿਹੜੇ ਲੋਕ ਕਹਿ ਦਿੰਦੇ ਵੀ ਹਾਂ ਵੀ ਮੈਨੂੰ ਆਪਣੇ ਆਪ ਨਾਲ ਹੀ ਆਬਸੈਸ਼ਨ ਹੈ, ਮੈਨੂੰ ਕਿਸੇ ਹੋਰ ਨਾਲ ਨਹੀਂ ਹੈ, ਔਰ ਮੈਂ ਬੜਾ ਭਲਾ, ਮੈਂ ਬੜਾ ਚੰਗਾ ਹਾਂ। ਤਾਂ ਕਲਾਮ ਉਹਨਾਂ ਦੇ ਬਾਰੇ ਵੀ ਦੱਸਦਾ ਕਿ ਕੁਛ ਐਸੇ ਲੋਕ ਨੇ, ਕਹਿੰਦਾ ਜਿਹੜੇ ਕਹਿੰਦੇ ਵੀ ਅਸੀਂ ਪਾਪ ਨਹੀਂ ਕੀਤਾ, ਤਾਂ ਉਹਨਾਂ ਨੇ ਸਭ ਤੋਂ ਵੱਡਾ ਪਾਪ ਕੀਤਾ ਖੁਦਾ ਦੇ ਵਚਨ ਨੂੰ ਤੁੱਛ ਜਾਣ ਕੇ। ਉਹਨਾਂ ਨੇ ਸਭ ਤੋਂ ਵੱਡਾ ਪਾਪ ਕੀਤਾ ਪਰਮੇਸ਼ਰ ਨੂੰ ਝੂਠਾ ਬਣਾ ਕੇ। ਖੁਦਾ ਕਹਿੰਦਾ ਸੰਸਾਰ 'ਚ ਕੋਈ ਧਰਮੀ ਨਹੀਂ ਆ, ਹਰ ਇੱਕ ਦੇ ਅੰਦਰ ਕੋਈ ਨਾ ਕੋਈ ਪਾਪ ਆ। ਪਰ ਅਸੀਂ ਖੁਦਾ ਨੂੰ ਕਹਿੰਦੇ ਵੀ ਖੁਦਾ ਤੈਨੂੰ ਨਹੀਂ ਪਤਾ, ਭਾਵੇਂ ਤੂੰ ਆਦਿ ਦਾ ਪਰਮੇਸ਼ਰ ਹੋਊਗਾ ਪਰ ਤੈਨੂੰ ਨਹੀਂ ਪਤਾ, ਭਾਵੇਂ ਤੂੰ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੋਊਗਾ ਪਰ ਫਿਰ ਵੀ ਤੈਨੂੰ ਨਹੀਂ ਪਤਾ, ਭਾਵੇਂ ਤੂੰ ਸਭ ਨੂੰ ਵੇਖਦਾ ਆ ਪਰ ਤੈਨੂੰ ਨਹੀਂ ਪਤਾ ਸਾਡੇ ਬਾਰੇ। ਹਾਂ, ਸਾਡੇ ਬਾਰੇ ਤੂੰ ਤਾਂ ਕਦੇ ਵੇਖਿਆ ਹੀ ਨਹੀਂ, ਸਾਨੂੰ ਤੂੰ ਵੇਖਿਆ ਹੋਵੇ ਤਾਂ ਤੈਨੂੰ ਪਤਾ ਹੋਵੇ ਅਸੀਂ ਕਿੰਨੇ ਚੰਗੇ ਆ, ਸਾਨੂੰ ਤਾਂ ਰੱਬ ਹੋਣਾ ਚਾਹੀਦਾ ਸੀ। ਕੁਛ ਐਸੇ ਵੀ ਲੋਕ ਹੈਗੇ ਆ ਜਿਹੜੇ ਕਹਿੰਦੇ ਵੀ ਸਾਡੇ ਵਰਗਾ ਬੰਦਾ ਹੀ ਹੈ ਨਹੀਂ, ਜਿੰਨੇ ਅਸੀਂ ਧਰਮੀ ਆ ਸਾਡੇ ਵਰਗਾ ਕੋਈ ਹੈ ਹੀ ਨਹੀਂ, ਹੋ ਹੀ ਨਹੀਂ ਸਕਦਾ। ਤਾਂ ਕਲਾਮ 'ਚ ਲਿਖਿਆ ਮੰਨ ਲਓ ਆਪਣੇ ਗੁਨਾਹਾਂ ਨੂੰ। ਅਗਰ ਕਿਸੇ ਨੂੰ ਗੁੱਸੇ ਵਿੱਚ ਓਏ ਵੀ ਕਿਹਾ ਤਾਂ ਉਹ ਵੀ ਪਾਪ ਆ, ਅਗਰ ਗੁੱਸੇ ਵਿੱਚ ਕਿਸੇ ਨੂੰ ਮੂਰਖ ਵੀ ਕਿਹਾ ਤਾਂ ਉਹ ਵੀ ਪਾਪ ਆ, ਅਗਰ ਬਿਨਾਂ ਵਜ੍ਹਾ ਕਿਸੇ ਤੇ ਰੋਹਬ ਪਾਇਆ ਉਹ ਵੀ ਪਾਪ ਆ, ਅਗਰ ਬਿਨਾਂ ਵਜ੍ਹਾ ਕਿਸੇ ਦੇ ਬਾਰੇ ਖਿਲਾਫ ਕੁਛ ਨਾ ਕੁਛ ਬੋਲਿਆ ਉਹ ਵੀ ਪਾਪ ਆ। ਅਨੇਕਾਂ ਹੀ ਤਰ੍ਹਾਂ ਦੇ ਪਾਪ ਇਸ ਸੰਸਾਰ 'ਚ ਹੈਗੇ ਆ। ਤੌਬਾ ਕਰੋ ਤਾਂ ਜੋ ਅਸੀਂ ਬਖਸ਼ ਲਏ ਜਾਈਏ। ਮਾਫੀ ਮੰਗ ਲਓ ਉਸ ਪਰਮੇਸ਼ਰ ਤੋਂ ਤਾਂ ਜੋ ਖੁਦਾ ਸਾਡੇ ਤੇ ਰਹਿਮ ਕਰ ਦੇਵੇ। ਸਾਡਾ ਪਰਮੇਸ਼ਰ ਭਲਾ ਤੇ ਧਰਮੀ ਆ, ਉਹ ਸਾਡੇ ਪਾਪਾਂ ਨੂੰ ਮਾਫ ਕਰਕੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰ ਲਵੇਗਾ। ਇਸ ਲਈ ਕੋਈ ਐਸਾ ਕੰਮ ਨਾ ਕਰੋ ਜੋ ਅਸੀਂ ਸਜ਼ਾ ਦੇ ਵਿੱਚ ਪੈ ਜਾਈਏ। ਫਿਲਹਾਲ ਕੋਈ ਸਜ਼ਾ ਨਹੀਂ ਆ, ਪਰ ਸਜ਼ਾ ਦਾ ਦਿਨ ਜ਼ਰੂਰ ਆਵੇਗਾ। ਪਰ ਉਸ ਸਜ਼ਾ ਦੇ ਦਿਨ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਗੁਨਾਹਾਂ ਨੂੰ ਤੌਬਾ ਕਰਕੇ ਖੁਦਾ ਦੇ ਹਜ਼ੂਰ ਅੱਛੇ ਰੀਤੀ ਨਾਲ ਉੱਠਣ ਬੈਠਣ ਵਾਲੇ ਹੋ ਜਾਈਏ, ਤਾਂ ਜੋ ਜਿਸ ਦਿਨ ਆਖਰੀ ਦਿਨ ਹੋਵੇ, ਲਾਈਕ ਕਿਆਮਤ ਦਾ ਦਿਨ ਜਾਂ ਫਿਰ ਨਿਆਂ ਦਾ ਦਿਨ ਹੋਵੇ, ਉਸ ਦਿਨ ਖੁਦਾ ਆਨੰਦਿਤ ਹੋਵੇ ਸਾਨੂੰ ਧਰਮੀਆਂ ਦੀ ਸੰਖਿਆ 'ਚ ਵੇਖ ਕੇ। ਕਿਉਂਕਿ ਪਰਮੇਸ਼ਰ ਕਹਿੰਦਾ ਮੈਨੂੰ ਪਾਪੀ ਦੇ ਮਰਨ ਦਾ ਕੋਈ ਸੁੱਖ ਨਹੀਂ ਆ, ਮੈਨੂੰ ਕੋਈ ਖੁਸ਼ੀ ਨਹੀਂ ਆ ਕਿ ਪਾਪੀ ਮਰੇ, ਪਰ ਮੈਂ ਚਾਹੁੰਦਾ ਆ ਕਿ ਹਰ ਇੱਕ ਜਾਨ ਬਚਾਈ ਜਾਵੇ, ਹਰ ਗੋਡਾ ਮੇਰੇ ਹਜ਼ੂਰ ਝੁਕਾਇਆ ਜਾਵੇ, ਹਰ ਜ਼ੁਬਾਨ ਅੰਗੀਕਾਰ ਕਰੇ ਕਿ ਯਹੋਵਾ ਹੀ ਪਰਮੇਸ਼ਰ ਆ। ਇਸ ਲਈ ਜਿਨ੍ਹਾਂ ਤੋਂ ਪਾਪ ਹੋ ਗਏ ਨੇ, ਜਿਨ੍ਹਾਂ ਨੂੰ ਲੱਗਦਾ ਖੁਦਾ ਨੇ ਮੈਥੋਂ ਮੂੰਹ ਫੇਰ ਲਿਆ, ਖੁਦਾ ਨੇ ਸਾਥੋਂ ਮੂੰਹ ਨਹੀਂ ਫੇਰਿਆ। ਜਿਨ੍ਹਾਂ ਨੂੰ ਲੱਗਦਾ ਪਰਮੇਸ਼ਰ ਸਾਡੀ ਆਵਾਜ਼ ਨਹੀਂ ਸੁਣੇਗਾ, ਖੁਦਾ ਬਿਲਕੁਲ ਸਾਡੀ ਆਵਾਜ਼ ਸੁਣ ਰਿਹਾ ਆ। ਅਗਰ ਸਾਨੂੰ ਲੱਗਦਾ ਵੀ ਨਹੀਂ ਬਈ ਬਾਕੀਆਂ ਦੇ ਪਾਪ ਤਾਂ ਮਾਫ ਹੋ ਜਾਣਗੇ, ਸਾਡੇ ਨਹੀਂ ਹੋਣੇ, ਤਾਂ ਕਲਾਮ 'ਚ ਲਿਖਿਆ, ਤੇਰੇ ਪਾਪ ਚਾਹੇ ਲਾਲ ਰੰਗ ਦੇ ਹੋਣ, ਕ੍ਰਿਮਚੀ ਰੰਗ ਦੇ ਹੋਣ, ਸੂਹੇ ਹੋਣ, ਮੈਂ ਉਹਨਾਂ ਨੂੰ ਸਾਫ਼ ਸਫੇਦ ਰੂੰ ਵਰਗੇ ਕਰ ਦੇਵਾਂਗਾ। ਐਸਾ ਕੋਈ ਗੁਨਾਹ ਨਹੀਂ ਆ ਜਿਹਨੂੰ ਖੁਦਾ ਸ਼ਮਾ ਨਾ ਕਰ ਸਕੇ। ਤਾਂ ਆਓ ਸਭ ਮਿਲ ਕੇ ਸੱਚੇ ਮਨ ਦੇ ਨਾਲ, ਪੂਰੇ ਦਿਲ ਦੇ ਨਾਲ, ਪੂਰੇ ਜਾਨ ਦੇ ਨਾਲ ਇਕਰਾਰ ਕਰਦੇ ਹਾਂ, ਆਪਣੇ ਸਾਰੇ ਗੁਨਾਹਾਂ ਤੋਂ ਤੌਬਾ ਮੰਗਦੇ ਹਾਂ ਔਰ ਪਰਮੇਸ਼ਰ ਦੀ ਵੱਡੀ ਦਇਆ, ਕਿਰਪਾ, ਆਸ਼ੀਸ਼, ਬਰਕਤ ਪੂਰੇ ਪਰਿਵਾਰਾਂ ਦੇ ਉੱਤੇ ਰਿਲੀਜ਼ ਕਰਨ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਸਾਮਰਥੀ ਜ਼ਿੰਦਾ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਆਪਣੇ ਆਪ ਨੂੰ ਤੁਹਾਡੇ ਹੱਥਾਂ ਸੌਂਪਦੇ ਖੁਦਾ, ਤੁਹਾਡੇ ਹਜ਼ੂਰ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਖੁਦਾ। ਪੂਰੇ ਹੀ ਪਰਿਵਾਰਾਂ ਨੂੰ ਤੁਹਾਡੇ ਲਹੂ 'ਚ ਬਲੈਸ ਕਰਦੇ ਖੁਦਾ, ਇਹਨਾਂ ਦੀਆਂ ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਤੁਸੀਂ ਦੂਰ ਕਰਨਾ ਪ੍ਰਭੂ ਜੀ। ਆਪਣੇ ਰਹਿਮ, ਆਪਣੇ ਫਜ਼ਲ ਦੇ ਵਸੀਲੇ ਅੱਜ ਤੁਸੀਂ ਇਹਨਾਂ ਦੀ ਸੱਚੀ ਸਹਾਇਤਾ ਨੂੰ ਭੇਜਣਾ ਪਿਆਰੇ ਖੁਦਾਵੰਦ। ਜੋ ਵੀ ਜਾਨ, ਜੋ ਵੀ ਜ਼ੁਬਾਨ ਅੱਜ ਤੁਹਾਡੇ ਹਜ਼ੂਰ ਆਈ ਹੈ ਖੁਦਾਵੰਦ, ਇਹ ਕੋਈ ਵੀ ਪਿਤਾ ਪਰਮੇਸ਼ਰ ਅੱਜ ਆਪਣੇ ਗੁਨਾਹਾਂ ਦੀ, ਪਾਪਾਂ ਦੀ ਸਜ਼ਾ ਦੇ ਵਿੱਚ ਨਾ ਪਵੇ ਪਿਤਾ ਪਰਮੇਸ਼ਰ, ਪਰ ਇਹ ਸੱਚਮੁੱਚ ਖੁਦਾ ਦੇ ਵੱਲੋਂ ਅੱਜ ਸੱਚੇ ਤੌਬਾ ਨੂੰ ਪ੍ਰਾਪਤ ਕਰਨ ਖੁਦਾ, ਸੱਚੇ ਛੁਟਕਾਰੇ ਨੂੰ ਪ੍ਰਾਪਤ ਕਰ ਲੈਣ ਪ੍ਰਭੂ ਜੀ। ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਨੇ ਖੁਦਾ, ਤੁਸੀਂ ਇਹਨਾਂ ਨੂੰ ਸਜ਼ਾ ਵਿੱਚ ਨਹੀਂ ਰੱਖਿਆ ਪਿਤਾ, ਤੁਸੀਂ ਇਹਨਾਂ ਦੇ ਗੁਨਾਹਾਂ ਨੂੰ ਸ਼ਮਾ ਕੀਤਾ ਪ੍ਰਭੂ ਜੀ, ਤੁਸੀਂ ਇਹਨਾਂ ਨੂੰ ਧਰਮੀਆਂ ਵਿੱਚ ਰੱਖਿਆ ਖੁਦਾਵੰਦ, ਤੁਸੀਂ ਇਹਨਾਂ ਦੇ ਜਾਨ ਦੇ ਬਚਾਉਣ ਵਾਲੇ ਹੋ ਪਿਤਾ ਪਰਮੇਸ਼ਰ। ਅੱਜ ਜੋ ਵੀ ਜ਼ੁਬਾਨ ਅੰਗੀਕਾਰ ਕਰੇ, ਜੋ ਵੀ ਘੁਟਨਾ ਤੁਹਾਡੇ ਹਜ਼ੂਰ ਝੁਕਿਆ ਪਿਤਾ ਪਰਮੇਸ਼ਰ, ਜੋ ਵੀ ਆਪਣੇ ਪਾਪਾਂ ਦਾ ਸੱਚੇ ਦਿਲ ਤੋਂ ਇਕਰਾਰ ਕਰੇ, ਅੱਜ ਵਿਸ਼ਵਾਸ ਕਰਦੇ ਕਿ ਯਹੋਵਾ ਵਫਾਦਾਰ ਅਤੇ ਧਰਮੀ ਆ, ਜਿਨ੍ਹਾਂ ਦੇ ਸਾਰੇ ਪਾਪਾਂ ਤੋਂ ਇਹਨਾਂ ਨੂੰ ਸ਼ੁੱਧ ਕਰਕੇ ਸਾਰੇ ਕੁਧਰਮ ਤੋਂ ਆਜ਼ਾਦ ਕਰੇਗਾ ਔਰ ਇਹਨਾਂ ਨੂੰ ਆਪਣੇ ਪਾਕ ਵਚਨ ਦੇ ਨਾਲ ਬਲੈਸਡ ਕਰੇਗਾ। ਖੁਦਾਵੰਦ, ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ, ਤੁਸੀਂ ਦਇਆ ਕਰਨ ਵਾਲੇ ਸਮਰਥੀ ਪਿਆਰੇ ਪਰਮੇਸ਼ਰ ਹੋ ਪ੍ਰਭੂ ਜੀ। ਰਹਿਮ ਕਰੋ, ਦਇਆ ਕਰੋ, ਕਿਰਪਾ ਕਰੋ, ਆਸ਼ੀਸ਼ ਕਰੋ ਪਿਤਾ ਪਰਮੇਸ਼ਰ ਖੁਦਾ। ਐ ਮੇਰੇ ਮਹਾਨ ਸਮਰਥੀ ਖੁਦਾ, ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਨੇ, ਜਿੰਨੀਆਂ ਵੀ ਜਾਨਾਂ ਤੁਹਾਡੇ ਹਜ਼ੂਰ, ਜੋ ਵੀ ਭੈਣ ਭਰਾ ਤੁਹਾਡੇ ਹਜ਼ੂਰ ਹੈ ਖੁਦਾ, ਇਹਨਾਂ ਸਾਰਿਆਂ ਨੂੰ ਤੁਹਾਡੇ ਹੱਥਾਂ ਸੌਂਪਦੇ ਹਾਂ। ਜੋ ਵੀ ਇਹਨਾਂ ਤੋਂ ਜਾਣੇ ਜਾਂ ਅਣਜਾਣੇ ਵਿੱਚ ਗੁਨਾਹ ਗਲਤੀਆਂ ਹੋਏ ਨੇ ਖੁਦਾ, ਜਾਂ ਫਿਰ ਜਾਣ ਬੁੱਝ ਕੇ ਗਲਤੀਆਂ ਕੀਤੀਆਂ ਨੇ ਪਿਤਾ, ਹਰ ਇੱਕ ਗਲਤੀ, ਗੁਨਾਹ, ਪਾਪ, ਅਪਰਾਧ ਤੋਂ ਤੁਸੀਂ ਸ਼ਮਾ ਕਰਨਾ। ਆਉਣ ਵਾਲੇ ਹਰ ਇੱਕ ਪਲ ਦੇ ਵਿੱਚ ਇਹਨਾਂ ਨੂੰ ਪਵਿੱਤਰਤਾਈ ਵਿੱਚ ਬਣੇ ਰਹਿਣ 'ਚ ਇਹਨਾਂ ਦੀ ਮਦਦ ਕਰਨਾ ਪ੍ਰਭੂ ਜੀ। ਇਹਨਾਂ ਦੇ ਸਰੀਰ ਦੇ ਹਰ ਇੱਕ ਅੰਗ ਨੂੰ ਧਾਰਮਿਕਤਾ ਦੇ ਹਥਿਆਰ ਬਣਾ ਕੇ ਇਸਤੇਮਾਲ ਕਰੋ ਪਿਆਰੇ ਖੁਦਾਵੰਦ।
ਇਹਨਾਂ ਦਾ ਸਰੀਰ ਪਰਮੇਸ਼ਰ ਦੀ ਪਵਿੱਤਰ ਹੈਕਲ ਆ ਪ੍ਰਭੂ ਜੀ, ਔਰ ਇਸ ਹੈਕਲ ਨੂੰ ਤੁਸੀਂ ਧਾਰਮਿਕਤਾ ਦੇ ਹਥਿਆਰ ਬਣਾ ਕੇ ਇਸਤੇਮਾਲ ਕਰੋ ਪਿਆਰੇ ਖੁਦਾਵੰਦ। ਇਹਨਾਂ ਦੇ ਰੂਹ, ਜਿਸਮ, ਜਾਨ ਤੇ ਆਪਣਾ ਹੀ ਕਬਜ਼ਾ, ਵਾਸ, ਕੰਟਰੋਲ ਕਰਨਾ ਪਿਆਰੇ ਪਰਮੇਸ਼ਰ ਪਿਤਾ। ਹਰ ਇੱਕ ਬੰਧਨ, ਹਰ ਰੁਕਾਵਟ ਨੂੰ ਯੀਸ਼ੂ ਨਾਮ 'ਚ ਕੈਂਸਲ ਕਰਦੇ ਆ, ਦੂਰ ਕਰਦੇ ਪ੍ਰਭੂ ਜੀ। ਸਾਰੀਆਂ ਰੁਕਾਵਟਾਂ ਨੂੰ ਨਾਸ਼, ਭਸਮ, ਖਤਮ ਕਰਦੇ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰਦੇ ਪਿਤਾ ਪਰਮੇਸ਼ਰ। ਤੁਹਾਡੀ ਵੱਡੀ ਦਇਆ ਜੋ ਆਕਾਸ਼ ਅਤੇ ਧਰਤੀ ਦੀ ਉਚਾਈ ਤੋਂ ਵੀ ਵੱਡੀ ਆ, ਅੱਜ ਇਹਨਾਂ ਸਾਰਿਆਂ ਦੇ ਉੱਤੇ ਉਤਰ ਆਵੇ ਖੁਦਾਵੰਦ। ਕਿਉਂਕਿ ਸੱਚਮੁੱਚ ਖੁਦਾਵੰਦ ਤੁਸੀਂ ਸਾਡੇ ਨਾਲ ਸਾਡੇ ਪਾਪਾਂ ਦੇ ਅਨੁਸਾਰ ਨਹੀਂ ਵਰਤਿਆ ਪਿਤਾ। ਤੁਸੀਂ ਸਾਨੂੰ ਵੇਖ ਕੇ ਆਪਣਾ ਰੂਪ ਨਹੀਂ ਬਦਲਿਆ ਖੁਦਾ। ਤੁਸੀਂ ਪਾਪੀਆਂ ਤੋਂ ਘਿਣ ਨਹੀਂ ਕੀਤੀ ਖੁਦਾਵੰਦ। ਤੁਸੀਂ ਸਾਡੇ ਸਭ ਦੇ ਉੱਤੇ ਰਹਿਮ ਕੀਤਾ, ਦਇਆ ਕੀਤੀ ਔਰ ਆਪਣੇ ਨਾਲ ਮੇਲ ਮਿਲਾਪ ਕਰਨ ਦੇ ਲਈ ਸਾਡੇ ਨਾਲ ਹਰ ਵਾਰੀ ਤੁਸੀਂ ਐਫਰਟ ਕੀਤੇ ਪਿਤਾ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ। ਜਿੰਨੇ ਵੀ ਜਨ ਤੁਹਾਡੇ ਹਜ਼ੂਰ ਨੇ, ਹਰ ਇੱਕ ਨੂੰ ਤੁਹਾਡੇ ਲਹੂ 'ਚ ਬਲੈਸ ਕਰਦੇ ਹਾਂ। ਤੁਹਾਡੇ ਤਾਕਤਵਰ ਲਹੂ ਦੀਆਂ ਵਾੜਾਂ ਪੂਰੇ ਪਰਿਵਾਰਾਂ ਦੇ ਚਾਰ ਚੁਫੇਰੇ ਲਗਾਉਣੇ ਖੁਦਾ। ਅੱਜ ਤੁਸੀਂ ਇਹਨਾਂ ਸਾਰਿਆਂ ਨੂੰ ਸ਼ੁੱਧ ਕਰੋ, ਆਜ਼ਾਦ ਕਰੋ। ਅੱਜ ਸਫਲਤਾ ਦੇ ਨਵੇਂ ਨਵੇਂ ਰਾਸਤੇ ਇਹਨਾਂ ਦੀ ਜ਼ਿੰਦਗੀ 'ਚ ਖੋਲ੍ਹ ਦਿਓ ਪਿਤਾ। ਆਪਣੀ ਵੱਡੀ ਬਰਕਤ ਅਤੇ ਆਸ਼ੀਸ਼ ਇਹਨਾਂ ਦੀ ਜ਼ਿੰਦਗੀ 'ਚ ਭੇਜ ਦਿਓ ਪ੍ਰਭੂ ਜੀ। ਤੁਹਾਡਾ ਆਤਮਾ ਪ੍ਰਤੀ ਦਿਨ ਇਹਨਾਂ ਦੀ ਹਿਫਾਜ਼ਤ ਕਰੇ। ਹਰ ਇੱਕ ਬੰਧਨ, ਹਰ ਰੁਕਾਵਟ ਨੂੰ ਦੂਰ ਕਰਦੇ ਪਿਤਾ ਪਰਮੇਸ਼ਰ। ਤੁਹਾਡੀ ਸੱਚੀ ਸਹਾਇਤਾ ਨੂੰ ਪੂਰੇ ਪਰਿਵਾਰਾਂ ਦੇ ਉੱਤੇ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਇਹ ਪੂਰੀ ਹੀ ਪ੍ਰਾਰਥਨਾ ਦੇ ਵਿੱਚ ਖੁਦਾਵੰਦ ਅਸੀਂ ਵਿਸ਼ਵਾਸ ਕਰਦੇ ਹਾਂ, ਤੁਸੀਂ ਸਾਡੀ ਹਰ ਇੱਕ ਪੁਕਾਰ ਨੂੰ ਸੁਣਿਆ ਤੇ ਉੱਤਰ ਦਿੱਤਾ। ਅਸੀਂ ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਖੁਦਾਵੰਦ। ਲਖਵਿੰਦਰ ਸਿੰਘ ਲਈ ਦੁਆ ਕਰਦੇ ਪਿਆਰੇ ਪ੍ਰਭੂ ਜੀ, ਕਾਰੋਬਾਰ 'ਚ ਵਾਧਾ ਕਰੋ ਖੁਦਾਵੰਦ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ। ਮਨਰਾਜ ਔਰ ਮਨਵੀਰ ਲਈ ਦੁਆ ਕਰਦੇ ਖੁਦਾ, ਹਰ ਤਰ੍ਹਾਂ ਦੀ ਸਕਿਨ ਐਲਰਜੀ ਇਹਨਾਂ ਦੀ ਜ਼ਿੰਦਗੀ 'ਚੋਂ ਜਾਂਦੀ ਰਹੇ ਪਿਤਾ ਪਰਮੇਸ਼ਰ, ਸਾਰੇ ਹੀ ਰੋਗਾਂ ਤੋਂ ਆਜ਼ਾਦ ਕਰੋ। ਹਰਜਿੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਕਾਰੋਬਾਰ 'ਚ ਵਾਧਾ ਕਰੋ, ਕਾਰੋਬਾਰ ਦੀਆਂ ਰੁਕਾਵਟਾਂ ਨੂੰ ਦੂਰ ਕਰੋ ਪ੍ਰਭੂ ਜੀ। ਮਨਪ੍ਰੀਤ ਸਿੰਘ ਔਰ ਤਰਨਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਘਰ ਵਿੱਚ ਆਪਸੀ ਪਿਆਰ, ਮੇਲ ਮਿਲਾਪ, ਸੱਚੀ ਸ਼ਾਂਤੀ ਹੋਵੇ ਖੁਦਾ, ਆਪਣੇ ਪਰਿਵਾਰ ਵਿੱਚ ਆਪਸੀ ਸਹਿਮਤੀ ਦੇ ਨਾਲ ਰਹਿਣ ਖੁਦਾਵੰਦ। ਗੁਰਭੇਜ ਸਿੰਘ ਲਈ ਦੁਆ ਕਰਦੇ ਖੁਦਾ, ਜੋ ਵੀ ਉਹਨਾਂ ਦੇ ਸਿਕਿਉਰਿਟੀ ਫੰਡ ਨੇ ਪਿਤਾ ਪਰਮੇਸ਼ਰ, ਜੋ ਕੰਪਨੀ ਇਹਨਾਂ ਨੂੰ ਦੇਣ ਤੋਂ ਮਨਾ ਕਰ ਰਹੀ ਆ, ਇਸ ਭਰਾ ਦੀ ਮਿਹਨਤ ਦੀ ਕਮਾਈ ਨੂੰ ਇਹਨਾਂ ਨੂੰ ਮਿਲਣ 'ਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ। ਸੰਤੋਸ਼ ਕੌਰ ਲਈ ਦੁਆ ਕਰਦੇ ਹਾਂ, ਇਹਨਾਂ ਦੇ ਪਰਿਵਾਰ ਨੂੰ ਕੰਪਲੀਟ ਕਰੋ ਪਿਤਾ, ਇਹਨਾਂ ਦੇ ਸਾਰੇ ਹੀ ਚਿੰਤਾ, ਬੋਝ, ਪਰੇਸ਼ਾਨੀ ਤੋਂ ਆਜ਼ਾਦ ਕਰੋ ਖੁਦਾ। ਹਰ ਇੱਕ ਉਹ ਪਰਸਨ ਜੋ ਇਹਨਾਂ ਦੀ ਜ਼ਿੰਦਗੀ 'ਚ ਚਿੰਤਾ ਦਾ ਕਾਰਨ ਆ, ਉਹਨਾਂ ਦੇ ਮਨ ਨੂੰ ਬਦਲੋ ਪਿਆਰੇ ਪ੍ਰਭੂ ਜੀ। ਇੰਦਰਜੀਤ ਸਿੰਘ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਵੀਜ਼ਾ ਦੇ ਵਿੱਚ ਹੋਣ ਵਾਲਾ ਹਰ ਇੱਕ ਡਿਲੇ ਯੀਸ਼ੂ ਨਾਮ 'ਚ ਕੈਂਸਲ ਹੋ ਜਾਵੇ ਔਰ ਇਸ ਭਰਾ ਦੇ ਵੀਜ਼ਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ। ਸੁਦੇਸ਼ ਲਈ ਦੁਆ ਕਰਦੇ ਖੁਦਾ, ਘਰ ਵਿੱਚ ਹਰ ਵੇਲੇ ਹੋਣ ਵਾਲੀ ਲੜਾਈ ਕਲੇਸ਼ ਨੂੰ ਯੀਸ਼ੂ ਨਾਮ 'ਚ ਕੈਂਸਲ ਕਰਦੇ ਖੁਦਾ। ਪਰਿਵਾਰ ਦਾ ਹਰ ਇੱਕ ਜਨ ਆਪਸੀ ਪਿਆਰ, ਮਿਲਵਰਤਨ, ਸੱਚੀ ਸਹਿਮਤੀ ਰੱਖੇ ਪਿਤਾ। ਮਨਪ੍ਰੀਤ ਕੌਰ ਲਈ ਦੁਆ ਕਰਦੇ ਖੁਦਾ, ਜੋ ਵੀ ਇਸ ਭੈਣ ਦੀ ਪ੍ਰੇਅਰ ਲਾਈਫ ਡਿਸਟਰਬ ਹੈ ਖੁਦਾਵੰਦ, ਇਹਨਾਂ ਨੂੰ ਆਪਣੇ ਹਜ਼ੂਰ ਉੱਠਣ ਬੈਠਣ ਲਈ ਤਿਆਰ ਕਰੋ, ਵਚਨ, ਪ੍ਰਾਰਥਨਾ, ਆਰਾਧਨਾ ਵਿੱਚ ਜੋੜੋ ਪ੍ਰਭੂ ਜੀ। ਲੱਕੀ ਲਈ ਦੁਆ ਕਰਦੇ ਖੁਦਾ, ਜੋ ਇਹ ਭਰਾ ਨਸ਼ਾ ਕਰਦੇ ਨੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਤੋਂ ਆਜ਼ਾਦ ਕਰੋ ਖੁਦਾਵੰਦ। ਰੇਖਾ ਔਰ ਮਨਪ੍ਰੀਤ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਵੀਜ਼ੇ ਵਿੱਚ ਹੋਣ ਵਾਲਾ ਡਿਲੇ ਯੀਸ਼ੂ ਨਾਮ 'ਚ ਦੂਰ ਹੋ ਜਾਵੇ, ਦੋਨੋਂ ਭੈਣਾਂ ਹੀ ਬਲੈਸ ਕੀਤੀਆਂ ਜਾਣ ਖੁਦਾਵੰਦ। ਇਹਨਾਂ ਦੇ ਪਾਸਪੋਰਟਸ ਨੂੰ ਵੀਜ਼ਾ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ। ਸਿੰਮੀ ਲਈ ਦੁਆ ਕਰਦੇ ਹਾਂ, ਚੰਗੀ ਸਿਹਤ ਨਾਲ ਬਲੈਸ ਕਰੋ ਖੁਦਾ। ਜੋ ਵੀ ਇਹਨਾਂ ਦੇ ਬਾਡੀ 'ਚ ਕਿਸੇ ਵੀ ਚੀਜ਼ ਦੀ ਕਮੀ ਘਟੀ ਹੈ ਖੁਦਾਵੰਦ, ਸਾਰੀਆਂ ਹੀ ਕਮੀਆਂ ਘਟੀਆਂ, ਲੋੜਾਂ ਜ਼ਰੂਰਤਾਂ ਤੁਹਾਡੇ ਸਾਮਰਥੀ ਨਾਮ ਸਵਰਗ ਰਾਜ 'ਚੋਂ ਪੂਰੀਆਂ ਕੀਤੀਆਂ ਜਾਣ।
ਦਲਜੀਤ ਕੌਰ ਲਈ ਦੁਆ ਕਰਦੇ ਖੁਦਾ, ਇਹਨਾਂ ਨੂੰ ਆਪਣੇ ਹਜ਼ੂਰ ਵਚਨ ਪ੍ਰਾਰਥਨਾ ਵਿੱਚ ਜੋੜੋ ਪਿਤਾ, ਪ੍ਰੇਅਰ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ ਔਰ ਇਹਨਾਂ ਦੀ ਮੈਰਿਜ ਨੂੰ ਹੋਣ 'ਚ ਇਹਨਾਂ ਦੀ ਮਦਦ ਕਰੋ। ਰੀਤੂ ਲਈ ਦੁਆ ਕਰਦੇ ਖੁਦਾ, ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਤੋਂ ਆਜ਼ਾਦ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ ਪ੍ਰਭੂ ਜੀ। ਦੁਆ ਕਰਦੇ ਖੁਦਾ, ਇਹਨਾਂ ਘਰਾਂ ਵਿੱਚ ਰੱਖੇ। ਇਸ ਜਲ ਔਰ ਤੇਲ ਲਈ ਪਿਆਰੇ ਪਰਮੇਸ਼ਰ ਖੁਦਾਵੰਦ, ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਖੁਦਾਵੰਦ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਸਾਰੇ ਹੀ ਰੋਗ, ਬੰਧਨ, ਬਿਮਾਰੀਆਂ ਇਸ ਜ਼ਿੰਦਾ ਲਹੂ ਦੇ ਵਸੀਲੇ ਨਾਸ਼ ਹੋ ਜਾਣ ਖੁਦਾ। ਕਾਰੋਬਾਰਾਂ 'ਚ ਵਾਧਾ ਹੋਵੇ ਪ੍ਰਭੂ ਜੀ। ਹਰ ਇੱਕ ਬੰਧਨ, ਵਬਾ, ਬਿਮਾਰੀ, ਪਰੇਸ਼ਾਨੀ ਨੂੰ ਤੋੜ ਦੇ ਪਿਤਾ ਪਰਮੇਸ਼ਰ, ਕੈਂਸਲ ਕਰ ਦੇ ਖੁਦਾ। ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ, ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਪਿਆਰੇ ਖੁਦਾਵੰਦ। ਪੂਰੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।